Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ, ਤੇ ਇਸ ਵੇਲੇ ਤਸਵੀਰਾਂ 'ਚ ਦੇਖ ਰਹੇ ਹੋ ਤੁਸੀਂ ਕਿ ਹਲਟ ਗੇੜੇ ਜਾ ਰਹੇ ਨੇ, ਖੂਹ ਚੱਲ ਰਿਹਾ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਖੂਹ ਹੁੰਦਾ ਜਿਸ ਤਰ੍ਹਾਂ। ਤੇ ਇਹ ਮੈਂ ਕਿਸੇ ਬਾਹਰ ਜਗ੍ਹਾ ਤੇ ਮੌਜੂਦ ਨਹੀਂ, ਇਸ ਵੇਲੇ ਮੈਂ ਮੌਜੂਦ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਬੇਰ ਕਲਾਂ ਦੇ ਵਿੱਚ। ਬੇਰ ਕਲਾਂ ਜਿਹੜੀ ਸੂਏ ਵਾਲੀ ਬੇਰ ਕਹਿੰਦੇ ਨੇ ਉਹਨੂੰ, ਤੇ ਉੱਥੇ ਮੌਜੂਦ ਹਾਂ। ਤੇ ਉੱਥੇ ਨੌਜਵਾਨਾਂ ਦੇ ਵੱਲੋਂ, ਪਿੰਡ ਦੇ ਵਾਸੀਆਂ ਵੱਲੋਂ ਇੱਕ ਸਹਿਯੋਗ ਕੀਤਾ ਗਿਆ, ਇੱਕ ਬਹੁਤ ਵੱਡੀ ਯੋਜਨਾ ਬਣਾਈ ਗਈ ਜਿਹਦੇ ਤਹਿਤ ਕਿ ਪੁਰਾਣਾ ਖੂਹ ਹੈ ਜਿਹੜਾ ਉਹ ਚਾਲੂ ਕੀਤਾ ਗਿਆ। ਤੇ ਸਾਡੇ ਨਾਲ ਬਾਈ ਨਿਰਭੈ ਸਿੰਘ ਬੇਰ ਕਲਾਂ ਮੌਜੂਦ ਨੇ, ਜਿਹੜੇ ਕਿ ਟੀਮ ਦਾ ਮੈਂਬਰ ਨੇ, ਟੀਮ ਦਾ ਹਿੱਸਾ ਨੇ। ਜਿਹੜੀ ਇਹ ਕਮੇਟੀ, ਇੱਕ ਟੀਮ ਹੈ ਜਿਹੜੀ ਉਹ ਪੂਰਾ ਇਹ ਕਾਰਜ ਹੈ ਜਿਹੜਾ ਸੰਭਾਲ ਰਹੀ ਹੈ। ਤੇ ਇਹਨਾਂ ਦੇ ਵੱਲੋਂ ਪੁਰਾਤਨ ਵਿਰਸੇ ਨੂੰ ਸੰਭਾਲਣ ਦੇ ਲਈ ਇਹ ਜਿਹੜਾ ਹੈਗਾ ਵਡਮੁੱਲਾ ਯੋਗਦਾਨ ਪਾਇਆ ਗਿਆ। ਤੇ ਇਹ ਬਣਾਉਣ ਦਾ ਕੀ ਕਾਰਨ ਰਿਹਾ, ਇਹ ਬਣਾਉਣ ਦੇ ਵਿੱਚ ਕਿੰਨਾ ਸਮਾਂ ਲੱਗਿਆ, ਤੇ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਜਾਂ ਨਹੀਂ ਹੋਣੇ ਚਾਹੀਦੇ, ਇਹ ਇਸ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਇਹਨਾਂ ਤੋਂ ਸਾਰੀ ਹਾਸਲ ਕਰਾਂਗੇ। ਵੱਧ ਤੋਂ ਵੱਧ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਜਲਦੀ ਜਲਦੀ ਨੂੰ। ਤੇ ਨਿਰਭੈ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you ਜੀ।
ਤੇ ਕੀ ਕਹਿਣਾ ਚਾਹੋਗੇ ਜਿਹੜਾ ਇਹ ਤੁਹਾਡੇ ਵੱਲੋਂ ਪੂਰੇ ਨਗਰ ਵੱਲੋਂ ਕਹਿ ਲਈਏ ਜਾਂ ਪੂਰੇ ਜਿਹੜੇ ਇੱਥੇ ਸੰਗਠਨ ਹੈ ਉਹਨਾਂ ਵੱਲੋਂ ਸਹਿਯੋਗ ਕੀਤਾ ਗਿਆ?
ਹਾਂਜੀ, ਨਗਰ ਨਗਰ ਹਾਂਜੀ, ਨਗਰ ਦੇ ਸਹਿਯੋਗ ਨਾਲ ਬਣਿਆ ਜੀ।
ਠੀਕ ਹੈ ਜੀ।
ਹਾਂਜੀ, ਬਸ ਅਸੀਂ ਬੈਠੇ ਸੀ ਕਮੇਟੀ ਵਾਲੇ ਸਾਰੇ, ਸਲਾਹ ਕੀਤੀ ਵੀ ਖੂਹ ਬੰਦ ਹੁੰਦਾ ਜਾਂਦਾ, ਪੱਤੇ ਪੁੱਤੇ ਬਹੁਤ ਸਿਰ ਚੱਲ ਗਿਆ।
ਹਾਂਜੀ, ਠੀਕ ਹੈ,
ਸਾਰਾ ਪੁਰਾਣਾ ਸਮਾਨ ਕੱਢ ਕੇ ਫਿਰ ਨਵਾਂ ਸਮਾਨ ਬਣਵਾਇਆ, ਬਣਵਾ ਕੇ ਸਾਰਾ ਫਿਰ ਤਿਆਰ ਕੀਤਾ ਜੀ ਪੂਰਾ ਇਹ।
ਠੀਕ ਹੈ। ਅੱਛਾ, ਇਹ ਬਣਵਾਇਆ ਕਿੱਥੋਂ ਆ ਪੂਰਾ ਸਮਾਨ ਜੀ?
ਇਹ ਲੁਧਿਆਣੇ ਤੋਂ ਬਣਵਾਇਆ ਜੀ।
ਠੀਕ ਹੈ।
ਹਾਂਜੀ,
ਤੇ ਇਹ ਜੇ ਆਪਾਂ ਦੇਖਣਾ ਹੋਵੇ, ਮੈਂ ਦੇਖ ਰਿਹਾ ਵਾਂ ਕਿ ਇਹਦੇ ਵਿੱਚ ਖੂਹ ਦੇ ਵਿੱਚ ਕੈਮਰਾਮੈਨ ਨੂੰ ਕਹਾਂ ਨੇੜੇ ਆ ਕੇ ਜ਼ਰੂਰ ਦਿਖਾਉਣ ਵੀ ਇਹ ਜਿਹੜੀ ਇੱਟ ਲੱਗੀ ਹੈ ਉਹ ਵੀ ਸਰਹੰਦੀ ਇੱਟ ਲੱਗੀ ਹੋਈ ਹੈ ਜਿਹਦੇ ਵਿੱਚ ਸਰਹੰਦੀ ਇੱਟ, ਪਹਿਲੀ ਇੱਟ ਲੱਗੀ ਹੈ ਨਾ। ਤੇ ਜੇਕਰ ਮੈਂ ਜਾਣਨਾ ਚਾਹਾਂ ਤੁਹਾਡੇ ਤੋਂ, ਇਹ ਕਿੰਨਾ ਕੁ ਸਮਾਂ ਪੁਰਾਣਾ ਹੋਊਗਾ ਖੂਹ ਇਹ?
ਤੇ ਆਪਣੀ ਸ਼ਰਤ ਤੋਂ ਪਹਿਲਾਂ ਲਈ ਹੈ, ਮੇਰੀ ਪਚਵੰਜਾ ਸਾਲ ਦੀ ਉਮਰ ਹੋ ਗਈ, ਉਹ ਤੋਂ ਪਹਿਲਾਂ ਲਈ ਹੈ ਜੀ, ਹੁਣ ਪਤਾ ਨਹੀਂ।
ਮਤਲਬ ਸੌ ਸਾਲ ਤੋਂ ਉੱਪਰ ਮੰਨ ਸਕਦੇ ਆਪਾਂ?
ਹਾਂਜੀ, ਸੌ ਸਾਲ ਦੇ ਲਵੇ ਲਾਉਣੇ ਹੈਗਾ ਜੀ ਹੁਣ।
ਹੈਗਾ ਜੀ ਇਹ।
ਹਾਂਜੀ ਹਾਂ
ਠੀਕ ਹੈ, ਬਜ਼ੁਰਗਾਂ ਨੇ ਉਦੋਂ ਬਣਾਇਆ ਹੋਊਗਾ, ਮਤਲਬ ਸਿੰਚਾਈ ਦਾ ਸਾਧਨ ਸੀ ਇੱਕ ਤਰ੍ਹਾਂ ਦਾ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇੱਥੋਂ ਫਿਰ ਪਾਣੀ ਵੀ ਪੀਂਦੇ ਸੀ ਲੋਕ ਇਦਾਂ ਹੀ?
ਬਹੁਤ ਪੀਂਦੇ ਸੀ ਪਾਣੀ ਜੀ।
ਠੀਕ ਹੈ,
ਡਬਲ ਹੱਟ ਸੀਗਾ ਜੀ, ਦੋ ਹੱਟ, ਇੱਕ ਇੱਧਰ ਜੋੜੀ ਚੱਲਦੀ ਪਾਣੀ ਤੇ ਇੱਕ ਇੱਧਰ ਚੱਲਦੀ ਸੀ, ਦੋ ਹੱਟ ਚੱਲਦੇ ਹੁੰਦੇ ਸੀਗੇ।
ਠੀਕ ਹੈ, ਠੀਕ ਹੈ,
ਤੇ ਪਾਣੀ ਸਾਰੇ ਖੇਤਾਂ ਵਿੱਚ ਇੱਥੋਂ ਹੀ ਜਾਂਦਾ ਸੀਗਾ ਜੀ।
ਇਹ ਤੋਂ ਹੀ ਹੁੰਦਾ ਸੀ।
ਹਾਂਜੀ,
ਠੀਕ ਹੈ। ਤੇ ਉਹ ਮਾਹੌਲ ਦੇਖਿਆ ਤੁਸੀਂ ਉਸ ਵੇਲੇ ਦਾ ਜਦੋਂ ਰੌਣਕਾਂ ਮੇਲੇ ਇੱਕਦਮ?
ਥੋੜ੍ਹਾ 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 ਜ਼ਿਆਦਾ ਜੀ ਹੁਣ, ਛੋਟੇ ਸੀਗੇ।
ਠੀਕ ਹੈ, ਤੁਹਾਡੀ ਸੁਰਤ ਸੰਭਲੀ ਹੋ ਉਦੋਂ ਜੀ?
ਹਾਂਜੀ ਹਾਂ, ਸੱਤ ਸੰਭਲ ਗਏ। ਹਾਂਜੀ ਹਾਂਜੀ, ਉਹ ਚੱਲਦਾ ਦੇਖਿਆ ਹੈਗਾ ਮੈਂ ਜ਼ਰੂਰ।
ਠੀਕ ਹੈ, ਠੀਕ ਹੈ,
ਹਾਂਜੀ, ਛੋਟਾ ਸੀ, ਨਿਆਣਾ ਸੀਗਾ ਬਸ।
ਠੀਕ ਹੈ।
ਹਾਂਜੀ,
ਤੇ ਫਿਰ ਇਹ ਇਹ ਕਦੋਂ ਤੋਂ ਉਪਰਾਲਾ ਕੀਤਾ, ਕਿੰਨੇ ਟਾਈਮ ਦੀ ਗੱਲ ਹੈ?
ਇਹਨੂੰ ਹੋਈ ਡੇਢ ਦੋ ਸਾਲ ਜੀ।
ਡੇਢ ਸਾਲ। ਠੀਕ ਹੈ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਖਰਚਾ ਇਹਦੇ ਤੇ ਆ ਗਿਆ ਸੀ ਦੁਬਾਰਾ ਤਿਆਰ ਕਰਨ ਦੇ ਵਿੱਚ? ਕਿਉਂਕਿ ਬਹੁਤ ਸਾਰੀਆਂ ਜਗ੍ਹਾਵਾਂ ਤੇ ਇਸ ਤਰ੍ਹਾਂ ਦੇ ਖੂਹ ਨੇ ਜਿਹੜੇ ਉਹ ਪਏ ਨੇ ਤੇ ਉਹ ਜਿਹੜੇ ਲੋਕ ਨੇ ਉਹ ਉਪਰਾਲਾ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਕਿੱਥੋਂ ਕਰਵਾਈਏ, ਕਿੰਨਾ ਕੁ ਖਰਚਾ ਹੋਊ।
ਅੱਸੀ ਨੱਬੇ ਹਜ਼ਾਰ ਰੁਪਏ ਖਰਚਾ ਆ ਗਿਆ ਸੀਗਾ ਜੀ।
ਠੀਕ ਹੈ। ਤੇ ਉਹ ਵੀ ਪੂਰਾ ਫਿਰ ਕਮੇਟੀ ਨੇ ਰਲ ਕੇ ਕੀਤਾ।
ਹਾਂਜੀ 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 ਹੂੰ।
ਠੀਕ ਹੈ।
ਤੇ ਅ, ਮੰਨਦੇ ਹੋ ਵੀ ਪੰਜਾਬ ਦੇ ਵਿੱਚ ਲੋਕ ਨੇ ਜਿਹੜਾ ਉਹ ਪੁਰਾਣਾ ਵਿਰਸਾ ਆਪਣਾ ਉਹ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਮੁੜ ਸੁਰਜੀਤ ਕਰਨਾ ਚਾਹੀਦਾ, ਉਹਨੂੰ ਲੋਕਾਂ ਨੂੰ ਦਿਖਾਉਣਾ ਚਾਹੀਦਾ, ਬੱਚਿਆਂ ਨੂੰ ਜਿਹੜਾ ਭਵਿੱਖ ਦੇ ਵਿੱਚ ਟੈਕਨੋਲੋਜੀ ਦਾ ਜ਼ਮਾਨਾ, ਉਹਨਾਂ ਨੂੰ ਦਿਖਾਉਣਾ ਚਾਹੀਦਾ ਵੀ ਇਸ ਤਰ੍ਹਾਂ ਦਾ ਵੀ ਕੰਮ ਹੁੰਦਾ ਸੀ ਇਸ ਤਰ੍ਹਾਂ।
ਹਾਂਜੀ, ਜ਼ਰੂਰ ਚਾਹੀਦਾ ਜੀ।
ਠੀਕ ਹੈ।
ਹਾਂਜੀ, ਜ਼ਰੂਰ ਕਰਨਾ ਚਾਹੀਦਾ ਉਪਰਾਲਾ। ਵੱਧ ਤੋਂ ਵੱਧ ਬੱਚੇ ਦੇਖਣ, ਛੋਟੇ ਬੱਚੇ ਨੂੰ ਪਤਾ ਲੱਗੇ ਵੀ ਪੁਰਾਣਾ ਵਿਰਸਾ ਕੀ ਸੀਗਾ।
ਠੀਕ ਹੈ।
ਉਹਦੇ ਬਾਰੇ ਨੌਲੇਜ ਆਵੇ ਬੱਚਿਆਂ ਨੂੰ ਵੀ ਬਜ਼ੁਰਗ ਕਿੱਦਾਂ ਖੇਤੀ ਕਰਦੇ ਸੀ, ਕਿਵੇਂ ਖੇਤੀ ਹਲ ਚਲਾਉਂਦੇ ਸੀ ਬਲਦਾਂ ਵਾਲੇ ਉਦੋਂ, ਸਾਰਾ ਪਤਾ ਲੱਗਣਾ ਚਾਹੀਦਾ ਬੱਚਿਆਂ ਨੂੰ ਵੀ।
ਠੀਕ ਹੈ। ਹੂੰ ਹੂੰ ਹੂੰ।
ਹਾਂਜੀ।
ਮਤਲਬ ਉਹ ਟਾਈਮਾਂ ਦੇ ਵਿੱਚ ਬ- ਅ, ਬੰਦੇ ਦੇ ਹੱਡ ਵੀ ਨਵੇਂ ਨਰੋਏ ਰਹਿੰਦੇ ਸੀ, ਸਰੀਰ ਨਵੇਂ ਨਰੋਏ ਰਹਿੰਦੇ ਨਰੋਏ ਰਹਿੰਦੇ ਸੀ ਵੀ ਜਦੋਂ ਅ, ਅ, ਕਿਰਸਾਨੀ ਮਤਲਬ ਇੱਕ ਤਰ੍ਹਾਂ ਦੀ ਹੱਥ ਦੇ ਨਾਲ ਹੱਥੀਂ ਸਾਰੀ ਕਿਰਤ ਹੁੰਦੀ ਸੀ।
ਹਾਂਜੀ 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 ਬਹੁਤ ਫਰਕ ਜੀ। ਹਾਂ
ਕਿਉਂਕਿ ਬਲਦ ਵੀ ਹੱਕਣੇ ਇੱਕ ਤਰ੍ਹਾਂ ਦੀ ਅ, ਉਹਨਾਂ ਦੇ ਪਿੱਛੇ ਪਿੱਛੇ ਰਹਿਣਾ ਜੀ, ਤੁਰਦੇ ਰਹਿਣਾ।
ਹਾਂਜੀ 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 ਸਾਰਾ ਸਾਰਾ ਦਿਨ ਚਰਖ ਚਾਰ ਵਜੇ ਬਲਦ ਲੈ ਕੇ ਵਗ ਜਾਂਦੇ ਖੇਤਾਂ 'ਚ ਹਲ ਚਲਾਉਣਾ।
ਹੂੰ
ਬਜ਼ੁਰਗਾਂ ਦਾ ਦੁੱਖ ਦੁਖਦਾ ਨਹੀਂ ਕੁਛ ਉਹਨਾਂ ਦਾ।
ਹੂੰ।
ਹਾਂਜੀ ਹਾਂ।
ਹੁਣ ਮਤਲਬ ਜੇ ਹਿਸਾਬ ਨਾਲ ਟੈਕਨੋਲੋਜੀ ਆ ਗਈ, ਆਪਾਂ ਮੋਟਰ ਦਾ ਬਟਨ ਦੱਬ ਲੈਂਦੇ ਹਾਂ ਜਾ ਕੇ, ਵੀ ਉਹ ਕਿਤੇ ਨਾ ਕਿਤੇ ਆਪਾਂ ਨੂੰ ਸੁੱਖ ਤਾਂ ਹੋਇਆ, ਸਹੂਲਤ ਤਾਂ ਹੋਈ ਆ, ਪਰ ਕਿਤੇ ਨਾ ਕਿਤੇ ਆਪਣੇ ਲਈ ਨੁਕਸ- ਨੁਕਸਾਨਦੇਹ ਵੀ ਆ ਇੱਕ ਤਰ੍ਹਾਂ ਦੀ।
ਹਾਂਜੀ ਹਾਂ, ਸਿਹਤ ਲਈ ਨੁਕਸਾਨਦੇਹ ਆ ਜੀ ਉਹ, ਸਿਹਤ ਲਈ ਨੁਕਸਾਨਦੇਹ ਆ।
ਹੂੰ ਹੂੰ।
ਹੁਣ ਸੁੱਖ ਸਹੂਲਤ ਬਹੁਤ ਹੋ ਗਈ।
ਠੀਕ ਹੈ। ਪਰ ਚਲੋ ਟੈਕਨੋਲੋਜੀ ਦੇ ਹਿਸਾਬ ਨਾਲ ਆਪਾਂ ਨੂੰ ਕਰਨਾ ਪੈਂਦਾ ਕੰਮ ਉਹ, ਪਰ ਆਹ ਯੁੱਗ ਸੀ ਜਿਹੜਾ ਇਹ ਵਧੀਆ ਮੰਨਦੇ ਸੀ ਇਹਨੂੰ।
ਹਾਂ, ਬਸ ਸਿਹਤ ਬਸ। ਹਾਂਜੀ, ਇਹ ਬਹੁਤ ਵਧੀਆ ਮੰਨਦੇ ਸੀਗੇ ਜੀ।
ਠੀਕ ਹੈ।
ਜਦ ਤਾਂ ਮਨ ਨੂੰ ਚੈਨ ਚੈਨ ਰਹਿੰਦੀ, ਸ਼ਾਂਤੀ ਰਹਿੰਦੀ, ਮਨ ਨੂੰ ਕੋਈ ਭੱਜ ਨੱਠ ਨਹੀਂ ਸੀ।
ਹੂੰ।
ਆਪਦੇ ਖੇਤ ਦੇ ਵਿੱਚ ਕੰਮ ਕਰਦੇ ਸੀ ਮੌਜ ਨਾਲ ਬਜ਼ੁਰਗ।
ਠੀਕ ਹੈ।
ਹੁਣ ਤਾਂ ਟੈਨਸ਼ਨਾਂ ਹੀ ਬਹੁਤ ਨੇ, ਕਦੇ ਉੱਧਰ ਨੂੰ ਭੱਜ ਲਓ, ਕਦੇ ਉੱਧਰ ਨੂੰ ਭੱਜ ਲਓ।
ਹੂੰ ਹੂੰ। ਤੇ ਬਕਾਇਦਾ ਫਿਰ ਜਿਹੜੇ ਆ ਵੀ ਇਹਦੇ ਝੰਡ ਕਰਕੇ ਪਾਏ ਹੋਏ ਨੇ ਜਿਹੜੇ ਇਹਨਾਂ ਤੇ ਗਰਾਰੀਆਂ ਨੇ, ਹਨਾ?
ਹਾਂਜੀ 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 ਹਾਂ, ਇਹ ਲੁਧਿਆਣਾ ਤਿਆਰ ਕਰਦੇ ਆ ਜੀ ਮਿਸਤਰੀ।
ਅੱਛਾ ਜੀ।
ਹਾਂਜੀ, ਉਹ ਕਰਕੇ ਦਿੰਦੇ ਆ ਤਿਆਰ, ਉਹਨਾਂ ਸਾਰਾ ਕੁਝ ਨਵਾਂ ਤਿਆਰ ਕੀਤਾ ਜੀ ਇਹ।
ਠੀਕ ਹੈ।
ਹਾਂ, ਪੁਰਾਣੇ ਹੈਗੇ ਸੀ ਪਰ ਗਲ ਕੇ ਸਾਰੇ ਉਹ ਖਤਮ ਹੋ ਗਏ ਸੀਗੇ।
ਅੱਛਾ ਵੀਰੇ, ਨਵੇਂ ਤੁਸੀਂ ਨਵੇਂ ਬਣਵਾਏ ਸਾਰੇ?
ਇਹ ਸਾਰੇ, ਹਾਂ, ਸਾਰੇ ਨਵੇਂ ਬਣੇ ਆ ਜੀ, ਦੁਬਾਰਾ ਤਿਆਰ ਕੀਤੇ ਸਾਰੇ।
ਠੀਕ ਹੈ। ਮਤਲਬ ਮੈਂ ਦੇਖ ਰਿਹਾ ਵਿੱਚ ਵੈਲਡਿੰਗ ਨਹੀਂ ਕੀਤੀ ਗਈ ਇਹਨੂੰ, ਪੂਰੇ ਜਿਹੜੇ ਨਟ ਨੇ ਉਹ ਝੰਡ ਕਰਕੇ ਪਾਏ ਨੇ।
ਹਾਂਜੀ ਹਾਂਜੀ ਹਾਂ, ਝੰਡ ਕਰਕੇ ਪਾਏ ਨੇ ਜੀ।
ਠੀਕ ਹੈ।
ਹੂੰ।
ਇਹਨੂੰ ਫਿਰ ਕਾਫੀ ਟਾਈਮ ਲੱਗ ਗਿਆ ਹੋਊਗਾ ਬਣਾਉਣ ਨੂੰ ਵੀ।
ਇਹਨੂੰ ਲੱਗੇ ਛੇ ਸੱਤ ਮਹੀਨੇ ਜੀ, ਛੇ ਸੱਤ ਮਹੀਨੇ ਤਿਆਰ ਕਰਕੇ ਦੇ ਦਿੱਤੇ।
ਠੀਕ ਹੈ ਜੀ। ਠੀਕ ਹੈ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਦਰਸ਼ਕੋ, ਜੇ ਤੁਸੀਂ ਇਸ ਵੀਡੀਓ ਦੇ ਜ਼ਰੀਏ ਇੱਥੇ ਪਹੁੰਚਣਾ ਚਾਹੁੰਦੇ ਹੋ ਤਾਂ ਐਡਰੈਸ ਇਸ ਜਗ੍ਹਾ ਤੇ ਇਹ ਹੈ, ਇਹ ਬੇਰ ਕਲਾਂ ਪਿੰਡ ਹੈ, ਰਾੜਾ ਸਾਹਿਬ ਦੇ ਨੇੜੇ ਪੈਂਦਾ ਇਹ, ਰਾੜਾ ਸਾਹਿਬ ਤੋਂ ਮਲੌਦ ਵਾਲੀ ਸੜਕ ਦੇ ਉੱਪਰ ਪੈਂਦਾ ਪਿੰਡ ਇਹ, ਤੇ ਸੂਏ ਵਾਲੀ ਬੇਰ ਕਹਿੰਦੇ ਨੇ ਇਹਨੂੰ। ਤੇ ਇੱਥੇ ਤੁਸੀਂ ਆ ਕੇ ਇਹ ਹੂਬਹੂ ਆਪਣੇ ਬੱਚਿਆਂ ਨੂੰ ਨਜ਼ਾਰਾ ਦਿਖਾ ਸਕਦੇ ਹੋ ਕਿ ਇਸ ਤਰ੍ਹਾਂ ਹਲਟ ਨੇ ਜਿਹੜੇ ਉਹ ਚੱਲਦੇ ਹੁੰਦੇ ਸੀ, ਇਸ ਤਰ੍ਹਾਂ ਪਾਣੀ ਸੀ ਜਿਹੜਾ ਵਗਦਾ ਹੁੰਦਾ ਸੀ, ਹੂਬਹੂ ਉਸੇ ਤਰ੍ਹਾਂ ਹੀ ਜਿਹੜੀਆਂ ਇੱਟਾਂ ਪੁਰਾਣੇ ਸਮਿਆਂ ਦੇ ਵਿੱਚ ਲਗਾਈਆਂ ਜਾਂਦੀਆਂ ਸੀ ਇਹਨੂੰ ਪੱਕਾ ਕਰਨ ਵਾਸਤੇ, ਤਾਂ ਉਹ ਹਜੇ ਵੀ ਤੁਸੀਂ ਦੇਖ ਰਹੇ ਹੋ ਕਿ ਅ, ਠੀਕ ਹਾਲਤ ਦੇ ਵਿੱਚ ਇੱਥੇ ਖੜੀਆਂ ਨੇ। ਤੇ ਬਹੁਤ ਸੋਹਣਾ ਉਪਰਾਲਾ, ਇਸ ਉਪਰਾਲੇ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ ਪਹੁੰਚ ਸਕੇ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਲੱਗ ਸਕੇ ਕਿ ਪੰਜਾਬ ਦਾ ਜਿਹੜਾ ਵਿਰਸਾ ਸੀ ਉਹ ਕਿੰਨਾ ਕੁ ਅਮੀਰ ਸੀ ਤੇ ਪੰਜਾਬ ਦੇ ਜਿਹੜੇ ਲੋਕ ਸੀ ਉਹ ਕਿੰਨੇ ਕੁ ਮਿਹਨਤੀ ਸੀ। ਕੈਮਰਾ ਪਰਸਨ ਹੁਸਨ ਦੇ ਨਾਲ ਬੇਅੰਤ ਸਿੰਘ ਰੋੜੀਆਂ, Maloud Live ਲਈ। ਧੰਨਵਾਦ।